इसमें आग है।
ਹਾਂਜੀ ਦੋਸਤੋ, ਤੇ ਇਹਨੂੰ ਕਹਿੰਦੇ ਆ ਭੱਠੀਆਂ। ਭੱਠੀਆਂ ਕਿਹੜੇ ਕੰਮ ਆਉਂਦੀਆਂ ਗੀਆਂ, ਤੁਹਾਨੂੰ ਦਿਖਾ ਰਹੇ ਆਂਗੇ। ਤੇ ਇਹਦੇ 'ਚ ਨਾ ਪੈਂਦੀ ਆ ਜਿਵੇਂ ਲੱਕੜ, ਇਹਦੇ 'ਚ ਜਮ੍ਹਾਂ ਕੀਤੀ ਜਾਂਦੀ ਹੈਗੀ ਆ। ਇਹ ਲੱਕੜ ਨੂੰ ਇਹਦੇ 'ਚ ਭਰ ਕੇ ਤੇ ਫਿਰ ਉਹ ਤਹਾਂ ਤੋਂ ਜਿਹੜਾ ਕਿ ਇਹਨੂੰ ਅੱਗ ਲਾਈ ਜਾਂਦੀ ਆ। ਇੱਕ ਹਫ਼ਤਾ ਇਹਨੂੰ ਲੱਗ ਜਾਂਦਾ ਤੇ ਉਸ ਤੋਂ ਬਾਅਦ ਆ ਜਿਹੜਾ ਕਿ ਇਹ ਜਿਹੜੀ ਲੱਕੜ ਨੂੰ ਜਦੋਂ ਇਹਨੂੰ ਬਾਹਰ ਭੰਨ ਕੇ ਜਾਂ ਕੱਢਦੇ ਆ ਤਾਂ ਇਹਦੇ ਚੋਂ ਕੋਲਾ ਜਿਹੜਾ ਤਿਆਰ ਹੁੰਦਾ ਉਹ ਨਿਕਲਦਾ ਗਾ। ਤੇ ਇਸ ਤਰ੍ਹਾਂ ਵੀ ਜਿਹੜਾ ਇਹ ਇਹਨੂੰ ਲੱਗਦਾ ਹੈਗਾ, ਇਹਨੂੰ ਇੱਕ ਹਫ਼ਤਾ ਲੱਗ ਜਾਂਦਾ। ਬਾਕੀ ਤੁਹਾਨੂੰ ਕਰਵਾਉਂਦੇ ਆ ਗੱਲਬਾਤ ਇੱਥੋਂ ਵੀ ਤੇ ਹੋਰ ਜਾਣਕਾਰੀ ਲੈਂਦੇ ਆ। ਇਹ ਆਪਣੇ ਇੱਧਰ ਨਾ ਮੁਕਤਸਰ ਵਾਲੇ ਸਾਈਡ ਦੇਖਣ ਨੂੰ ਮਿਲੇਗਾ, ਆਪਣੇ ਵਾਲੇ ਮਾਲਵੇ ਦੇ ਵਿੱਚ ਦੂਜੇ ਪਾਸੇ ਜਿਵੇਂ ਕਹਿੰਦੇ ਆਪਣੇ ਬਰਨਾਲਾ ਜਾਂ ਬਠਿੰਡਾ, ਹੋਰਾਂ ਸਾਈਡਾਂ 'ਤੇ ਸ਼ਾਇਦ ਘੱਟ ਹੋਣ, ਜਾਂ ਜੇ ਤੁਹਾਨੂੰ ਪਤਾ ਹੋਵੇ ਤਾਂ ਜ਼ਰੂਰ ਦੱਸੋ ਵੀ ਹੋਰ ਕਿੱਥੇ ਕਿੱਥੇ ਆ। ਉਹ ਇੱਥੇ ਹੈਗੇ ਆ ਕਾਫੀ ਇਹ ਪਲਾਂਟ ਜਿਹੜੇ ਕਿ ਲੱਗੇ ਹੋਏ ਆ। ਇਹਨਾਂ 'ਚ ਜਿਹੜਾ ਕਿ ਕੋਲਾ ਤਿਆਰ ਕੀਤਾ ਜਾਂਦਾ। ਇੱਕ ਹਫ਼ਤੇ ਬਾਅਦ ਇਹਦੇ 'ਚ ਜਦੋਂ ਲੱਕੜ ਨੂੰ ਕੱਢਿਆ ਜਾਂਦਾ ਤਾਂ ਉਹਦੇ ਤੋਂ ਕੋਲਾ ਤਿਆਰ ਹੋ ਜਾਂਦਾ। ਤੁਹਾਨੂੰ ਦਿਖਾ ਦਿੰਦੇ ਹਾਂ ਇਹਦਾ ਪ੍ਰੋਸੀਜਰ। ਇਸ ਤਰ੍ਹਾਂ ਦਾ ਇਹ ਲੱਕੜਾਂ ਗੀਆਂ, ਇਸ ਤਰ੍ਹਾਂ ਉਹਨੂੰ ਵਿੱਚ ਇਹਦੇ ਚਿਣਿਆ ਜਾਂਦਾ ਹੈਗਾ। ਆਹ ਤੁਹਾਨੂੰ ਦਿਖਾ ਦਿੰਦੇ ਆ, ਆਹ ਦੇ ਇਹ ਲੱਕੜ ਇਹਦੇ 'ਚ ਪੂਰੀ ਇਹਨੂੰ ਭਰ ਕੇ ਤੇ ਇਹਨੂੰ ਬਾਰ ਬੰਦ ਕਰਕੇ ਉਸ ਤੋਂ ਬਾਅਦ 'ਚ ਇਹਦੇ 'ਚ ਅੱਗ ਛੱਟ ਦਿੱਤੀ ਜਾਂਦੀ ਆ। ਤੇ ਇਸ ਤਰ੍ਹਾਂ ਦਾ ਤੁਹਾਨੂੰ ਦਿਖਾਉਂਦੇ ਵੀ ਜਿਹੜਾ ਕਿ ਅੰਦਰ ਤਿਆਰ ਹੁੰਦਾ ਹੈਗਾ ਕੋਲਾ ਇਸ ਤਰ੍ਹਾਂ। ਤੇ ਫਿਰ ਇਹ ਗਾਹਾਂ ਮਾਰਕੀਟ 'ਚ ਗਾਹਾਂ ਵਿਕਣ ਵਾਸਤੇ ਇੱਥੋਂ ਆ ਜਿਹੜਾ ਕਿ ਇਹ ਭੇਜਿਆ ਜਾਂਦਾ ਹੈਗਾ। ਆਹ ਬੋਰੀਆਂ ਦੇ ਵਿੱਚ ਦੇਖ ਲਓ, ਕੋਲਾ ਹੀ ਕੋਲਾ ਜਿਹੜਾ ਕਿ ਪਿਆ ਹੈਗਾ ਇੱਥੇ। ਤੇ ਸਾਡੇ ਨਾਲ ਵਿਜ਼ਿਟ ਕਰਨ ਆਏ ਹੋਏ ਨੇ ਮਾਸਟਰ ਪਟਾਲ ਜੀ, ਕੀ ਕਹਿਣਾ ਚਾਹੋਗੇ ਆਹ ਜਿਹੜੀ ਇਹ ਚੀਜ਼ ਦੇਖੀ ਆਪਾਂ ਅੱਜ?
ਠੀਕ ਹੈ, ਵਧੀਆ। ਪੋਲੂਸ਼ਨ ਹੈਗਾ, ਵਾਤਾਵਰਨ ਨੂੰ ਪ੍ਰਦੂਸ਼ਿਤ ਕਰਦੀ ਹੈ ਇਹ। ਜਿਵੇਂ ਵਸੋਂ 'ਚ ਹੈ, ਆਪਾਂ ਜਿਹੜੇ ਪਿੰਡੋਂ ਆਏ ਹਾਂ ਲੰਬੀ ਢਾਬ ਤੋਂ, ਪਿੰਡ ਵੀ ਨੇੜੇ ਨੇੜੇ ਹੈ। ਇਹ ਪ੍ਰੋਜੈਕਟ ਦੇ ਵਿੱਚ ਯੂਨਿਟ ਵੀ ਇਹਨਾਂ ਦੇ ਖਾਸੇ ਹੈ, ਜਿਹਦੇ 'ਚ ਮਤਲਬ ਪੋਲੂਸ਼ਨ ਵਾਲੀ ਗੱਲ ਤਾਂ ਹੈਗੀ ਹੈ, ਪਰ ਫਿਰ ਵੀ ਜਿਹੜੀ ਚੀਜ਼ ਦੀ ਸਮਾਜ ਨੂੰ, ਫੈਕਟਰੀਆਂ ਨੂੰ, ਇੰਡਸਟਰੀ ਨੂੰ, ਖੇਤੀ ਨੂੰ ਜਿਹੜੀ ਚੀਜ਼ ਲੋੜ ਹੈ, ਉਹਦੀ ਪ੍ਰੋਡਕਸ਼ਨ ਵੀ ਉੱਥੇ ਹੀ ਹੁੰਦੀ ਹੁੰਦੀ ਹੈ। ਇਹ ਤਾਂ ਸਰਕਾਰਾਂ ਦੀ ਡਿਊਟੀ ਹੈ ਵੀ ਕਿਸੇ ਕਿਸਮ ਦੀ ਪ੍ਰੋਡਕਸ਼ਨ ਦੇ ਵਿੱਚੋਂ, ਪੈਦਾਵਾਰ ਦੇ ਵਿੱਚੋਂ, ਭਾਵੇਂ ਉਹ ਕੋਲਾ ਹੈ, ਭਾਵੇਂ ਕੋਈ ਫੈਕਟਰੀਆਂ ਦੇ ਵਿੱਚ ਕੋਈ ਹੋਰ ਚੀਜ਼ ਬਣਨ ਵਾਲੀ ਹੈ, ਗੁੜ ਹੈ, ਖੰਡ ਹੈ, ਉੱਥੋਂ ਜਿਹੜਾ ਪੋਲੂਸ਼ਨ ਹੈ, ਇਹਨੂੰ ਕੰਟਰੋਲ ਕਰਨਾ, ਉਹਦਾ ਪ੍ਰਬੰਧਨ ਕਰਨਾ, ਇਹ ਸਰਕਾਰ ਦਾ ਫਰਜ਼ ਹੈ, ਉਹ ਕਰਨਾ ਚਾਹੀਦਾ। ਤੇ ਇਹ ਇੱਕ ਅਲਟੀਮੇਟਲੀ ਅੰਤਿਮ ਤੌਰ ਤੇ ਰੁਜ਼ਗਾਰ ਦਾ ਸੋਮਾ ਤਾਂ ਹੈ ਹੀ ਇਹ।
ਬਿਲਕੁਲ ਜੀ, ਬਿਲਕੁਲ। ਆਪਾਂ ਇਹ ਪਹਿਲੀ ਵਾਰੀ ਸ਼ਾਇਦ ਦੇਖਿਆ ਹੋਊਗਾ ਜੀ ਇੱਧਰ, ਹੋਰ ਆਪਣੇ ਵਾਲੇ ਪਾਸੇ ਤਾਂ ਇਲਾਕੇ 'ਚ ਇਹ ਚੀਜ਼ਾਂ ਹੈ ਨਹੀਂ ਜੀ ਇਹ।
ਆਪਣੇ ਵਾਲੇ ਪਾਸੇ ਨਹੀਂ ਹੈ।
ਬਿਲਕੁਲ।
ਹਾਂਜੀ ਦਿਲਪ੍ਰੀਤ ਜੀ, ਕੀ ਕਹਿਣਾ ਚਾਹੋਗੇ, ਦਿਓ ਵਿਚਾਰ।
ਬਸ ਵਿਚਾਰ ਮਾਸਟਰ ਜੀ ਤੋਂ ਵਧੀਆ ਕਿਹਨੇ ਦੇਣੇ ਆ, ਜਿਹੜੀ ਗੱਲ ਇਹਨਾਂ ਨੇ ਦੱਸੀ।
ਨਹੀਂ, ਫਿਰ ਵੀ ਅੱਜ ਤੁਸੀਂ ਵੀ ਦੇਖਿਆ ਹੋਊਗਾ ਜੇ ਇੱਥੇ ਆ ਕੇ।
ਨਹੀਂ, ਮੈਂ ਤਾਂ ਪਹਿਲੀ ਵਾਰ ਦੇਖਿਆ ਇੱਥੇ ਸਿਸਟਮ।
ਬਿਲਕੁਲ।
ਬਾਕੀ ਤਾਂ ਇਹਨਾਂ ਤੋਂ ਮਿਲ ਕੇ ਇਹਨਾਂ ਦੇ ਬਾਊਆਂ ਨੂੰ ਪਤਾ ਲੱਗੂਗਾ ਵੀ ਕੀ ਸਿਸਟਮ ਹੈ, ਕਿੰਨਾ ਕਮਾਉਂਦੇ ਆ ਇਹਦੇ ਚੋਂ, ਕਿੰਨਾ ਰੁਜ਼ਗਾਰ, ਕਿੰਨੇ ਬੰਦਿਆਂ ਨੂੰ ਇਹ ਇੱਕ ਪਲਾਂਟ ਤੋਂ ਰੁਜ਼ਗਾਰ ਦਿੰਦੇ ਆ, ਕੀ ਸਿਸਟਮ ਬਣਾ ਕੇ ਰੱਖਿਆ, ਕੀ ਇਹਨਾਂ ਦਾ ਜਿਹੜਾ ਇਹ ਦਰਖਤ ਆਉਂਦਾ, ਇਹ ਕਿੱਥੋਂ ਆਉਂਦਾ, ਇਹ ਤਾਜ਼ਾ ਕੱਟ ਕੇ ਆਉਂਦਾ ਜਾਂ ਕਿੱਥੋਂ, ਕਿਹੜੇ ਸਿਸਟਮ ਤੋਂ ਆ ਰਿਹਾ ਵਾ?
ਹੂੰ ਹੂੰ
ਕਿਉਂਕਿ ਦਰਖਤਾਂ ਦੀ ਕਟਾਈ ਵੀ ਹੋ ਰਹੀ ਆ, ਉਹ ਵੀ ਹੋ ਰਹੀ ਆ, ਉਹ ਵੀ ਨੁਕਸਾਨਦੇਹ ਆ। ਇਹ ਵੀ ਚੀਜ਼ ਇੱਕ ਪਾਸਾ ਇਹ ਵੀ ਇਹਦਾ ਜਿੱਥੋਂ ਕੱਚਾ ਮਾਲ ਆਉਂਦਾ ਵੀ ਉਹ ਕਿੱਥੋਂ ਆ ਰਿਹਾ।